ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Great Punjab TV ਦੇਖ ਰਹੇ ਹੋ ਤੁਸੀਂ। ਅਸੀਂ ਇਸ ਵੇਲੇ ਮੈਂਬਰ ਆਫ ਪਾਰਲੀਮੈਂਟ ਜਥੇਦਾਰ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਪਿੰਡ ਦੇ ਵਿੱਚ ਮੌਜੂਦ ਹਾਂ। ਅੱਜ ਸ਼ੁਕਰਾਨੇ ਵਜੋਂ ਜਿਹੜੇ ਆ ਇੱਥੇ ਪਾਠਾਂ ਦੇ ਭੋਗ ਪਾਏ ਗਏ ਨੇ। ਮੇਰੇ ਨਾਲ ਜਥੇਦਾਰ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਪਿਤਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵੱਡੀ ਗਿਣਤੀ ਦੇ ਵਿੱਚ ਸਮਰਥਕ ਅਤੇ ਸੰਗਤ ਜਿਹੜੀ ਹੈ ਉਹ ਪਹੁੰਚੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਤੇ ਸਮਰਥਕ ਪਹੁੰਚੇ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ।
ਸੰਗਤਾਂ ਨੂੰ ਮਿਲ ਲੈਣ
2 ਮਿੰਟ ਵਾਸਤੇ ਗੱਲਬਾਤ ਕਰਨੀ ਹੈ ਬਾਬਾ ਜੀ।
ਸੰਗਤਾਂ ਨੂੰ ਮਿਲ
ਨਹੀਂ, ਨਹੀਂ, ਸੰਗਤ ਨੂੰ ਅੱਜ ਵੱਡੀ ਗਿਣਤੀ ਸੰਗਤ ਪਹੁੰਚੀ, ਉਹਨਾਂ ਨੂੰ ਧੰਨਵਾਦ ਦੇ ਰੂਪ ਦੇ ਵਿੱਚ।
ਉਹਨਾਂ ਦਾ ਅਸੀਂ ਜਿਹੜੇ ਦੂਰੋਂ ਨੇੜਿਓਂ ਪਹੁੰਚੇ ਸੱਜਣਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਹੜੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਜੀ।
ਅੱਜ ਕਿੰਨੇ ਪਿੰਡਾਂ ਤੋਂ ਲਗਭਗ ਸੰਗਤ ਪਹੁੰਚੀ? ਅੱਜ ਇੱਥੇ ਪਾਠਾਂ ਦੇ ਭੋਗ ਪਾਏ ਗਏ ਸ਼ੁਕਰਾਨੇ ਵਜੋਂ, ਕੀ ਕਹਿਣਾ ਚਾਹੋਗੇ?
ਨਹੀਂ, ਸ਼ੁਕਰਾਨੇ ਨਹੀਂ, ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਸ਼ੁਕਰਾਨੇ ਦਾ ਅੱਜ ਨਹੀਂ ਅਖੰਡ ਪਾਠ ਕੀਤਾ ਸੀ।
ਅੱਛਾ ਜੀ।
ਉਹ ਬਾਅਦ ਚ ਕੀਤਾ ਜਾਊ, 6 ਤਰੀਕ ਤੋਂ ਬਾਅਦ ਚ ਹੀ ਸੋਚਿਆ ਸੀ। ਇਸ ਕਰਕੇ ਜਿਹੜੇ ਵੀ ਪੰਜਾਬ ਦੇ ਕੋਨੇ-ਕੋਨੇ ਤੋਂ, ਦੂਰੋਂ, ਵਿਦੇਸ਼ਾਂ ਤੋਂ ਵੀ ਲੋਕ ਚੱਲ ਕੇ ਆਏ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ।
ਜਿਹੜੇ ਕਹਿੰਦੇ ਸੀ ਸਿਰਫ 50,000 ਵੋਟ ਪੈਣੀ, ਅੱਜ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਚਲੋ ਜੀ, ਇਹ ਸੰਗਤਾਂ ਨੇ ਉਹਨਾਂ ਨੂੰ ਕਹਿ ਦਿੱਤਾ, ਹੁਣ ਆਪਾਂ ਨੂੰ ਇਹਨਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਜੀ।
ਸਾਰਾ ਅੱਗੇ ਹੀ ਆ ਗਿਆ ਸਾਰਾ ਕੁਝ ਤੁਹਾਡੇ।
ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਤੇ? ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ।
ਬਹੁਤ ਵੱਡੀ ਗਿਣਤੀ ਹੈ। ਭਾਈ ਸਾਹਿਬ ਜਦੋਂ ਆਉਣਗੇ ਨਾ, ਸਾਰਾ ਕੁਝ ਸੰਭਾਲਣਗੇ ਤੇ ਸਾਰਾ ਸੰਗਤਾਂ ਨੂੰ ਦੱਸਣਗੇ ਅਗਲਾ ਨਿਰੰਦੇਸ਼ ਕੀ ਹੈਗਾ ਵਾ, ਸਾਰਾ ਦੱਸ ਕੇ ਤੇ ਅੱਗੋਂ ਅਸੀਂ ਤੁਰਾਂਗੇ ਜਿਵੇਂ ਉਹ ਕਹਿਣਗੇ।
ਜੀ। ਜੀ।
ਅਸੀਂ ਜੀਰੇ ਤੋਂ ਸਾਡੀ ਟੀਮ ਆਈ ਆ, 6-7 ਗੱਡੀਆਂ ਆਈਆਂ ਅੱਜ।
ਜੀ।
ਅੱਜ ਸ਼ਹੀਦਾਂ ਦਾ ਪ੍ਰੋਗਰਾਮ ਸੀ ਇੱਥੇ, ਕੋਈ ਖੁਸ਼ੀ ਦਾ ਪ੍ਰੋਗਰਾਮ ਨਹੀਂ ਸੀਗਾ।
ਜੀ।
ਤੇ ਸ਼ਹੀਦਾਂ ਦੇ ਜਿਹੜੇ ਉੱਥੇ ਉਸ ਟਾਈਮ ਦੀ ਹਿੰਦੁਸਤਾਨ ਦੀ ਭਾਰਤ ਸਰਕਾਰ ਨੇ, ਸ਼੍ਰੀਮਤੀ ਇੰਦਰਾ ਗਾਂਧੀ ਨੇ ਜੋ ਟੈਂਕ ਤੋਪਾਂ ਚਾੜ੍ਹੀਆਂ ਸੀਗੀਆਂ, ਉਹਦੇ ਕਰਕੇ ਅਸੀਂ ਜਿਹੜਾ ਉਹ ਮਤਲਬ ਅੱਜ ਘੱਲੂਘਾਰੇ ਦਾ ਦਿਨ ਆ, ਉਹ ਮਨਾਇਆ ਗਿਆ ਇੱਥੇ।
ਜੀ।
ਤੇ ਬਾਕੀ ਜਿਹੜੀ ਖੁਸ਼ੀ ਦਾ ਤਿਉਹਾਰ ਆ, ਉਹ ਅਸੀਂ ਬਾਅਦ ਚ ਮਨਾਵਾਂਗੇ ਬਾਪੂ ਜੀ ਨਾਲ ਰਾਇ ਕਰਕੇ।
ਜੀ। ਕੀ ਏਜੰਡਾ ਕੀ ਹੈ ਸਾਰੀਆਂ ਜਥੇਬੰਦੀਆਂ ਦਾ ਇਕੱਠੇ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਵੇਖਦੇ ਹੋ?
ਏਜੰਡਾ ਜੋ ਭਾਈ ਸਾਹਿਬ ਆ ਕੇ ਕਹਿਣਗੇ, ਉਹ ਏਜੰਡਾ ਅਸੀਂ ਤਾਂ ਦੱਸ ਨਹੀਂ ਸਕਦੇ ਗੇ।
ਜੀ।
ਇਹ ਤਾਂ ਭਾਈ ਸਾਹਿਬ ਆਣ ਕੇ ਏਜੰਡਾ ਦੱਸਣਗੇ। ਸਾਡਾ ਫਰਜ਼ ਸੀ ਸਾਰੀ ਜਿਹੜੀ ਸੰਗਤ ਸਾਰਿਆਂ ਨੇ ਵੋਟਾਂ ਪਾਈਆਂ, 4,04,000 ਵੋਟ ਪਈ ਹੈ ਜਿਹੜੀ।
ਜੀ।
ਉਹ ਜਿਹੜਾ ਏਜੰਡਾ ਭਾਈ ਸਾਹਿਬ ਦੱਸਣਗੇ, ਸਾਡਾ ਫਰਜ਼ ਸੀ ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰਨਾ ਤੇ ਉਹਨਾਂ ਨੂੰ ਅਸੈਂਬਲੀ ਦੇ ਵਿੱਚ ਪਹੁੰਚਾਉਣਾ।
ਜੀ, ਹੋਰ ਵੀ ਨੌਜਵਾਨ ਵੀਰ ਵੀ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਅੱਜ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ 6 ਜੂਨ ਦੇ ਸਮਰਪਿਤ ਜਿਹੜਾ ਅੱਜ ਜੱਲੂਪੁਰ ਖੇੜਾ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਪਿੰਡ ਦੇ ਵਿੱਚ ਪਾਠਾਂ ਦੇ ਭੋਗ ਪਏ ਤੇ ਵੱਡੀ ਗਿਣਤੀ ਦੇ ਵਿੱਚ ਸਮਰਥਕ ਅਤੇ ਸੰਗਤ ਨੇ ਹਾਜ਼ਰੀ ਲਵਾਈ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕੀ ਫਤਿਹ ਜੀ। ਵੇਖੋ ਜੀ, ਇਹ ਜਿੱਦਾਂ ਕਿ ਆਪ ਜੀ ਨੂੰ ਪਤਾ ਹੈ, 6 ਜੂਨ ਨੂੰ ਘੱਲੂਘਾਰਾ ਦਿਵਸ ਮਨਾਇਆ ਜਾ ਰਿਹਾ ਹੈ। ਉੱਥੇ ਅਨੇਕਾਂ ਹੀ ਬੱਚੇ, ਬੱਚੀਆਂ, ਬਜ਼ੁਰਗ, ਮਾਤਾਵਾਂ, ਸਿੰਘਾਂ ਨੇ ਸ਼ਹੀਦੀਆਂ ਪਾਈਆਂ ਨੇ ਤੇ ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹੋਏ ਅੱਜ ਸਾਰੇ ਹੀ ਪੰਜਾਬ ਦੇ ਵਿੱਚ ਥਾਂ ਥਾਂ ਜਗ੍ਹਾ ਜਗ੍ਹਾ ਪਾਠ ਰੱਖੇ ਨੇ, ਉਹਨਾਂ ਦੇ ਭੋਗ ਪੈ ਰਹੇ ਨੇ ਤੇ ਸਾਰੇ ਸ਼ਹੀਦਾਂ ਨੂੰ ਪ੍ਰਣਾਮ ਕਰ ਰਹੇ ਨੇ। ਇੱਥੇ ਵੀ ਭਾਈ ਸਾਹਿਬ ਦੀ ਜਿੱਤ ਦੀ ਖੁਸ਼ੀ ਵੀ ਸੀਗੀ, ਜਿੱਤ ਦਾ ਵੀ ਧੰਨਵਾਦ ਕੀਤਾ ਹੈ ਤੇ ਨਾਲ ਹੀ ਅੱਜ ਉਹਨਾਂ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ ਕਰਕੇ ਉਹਨਾਂ ਦੀ ਚੜ੍ਹਦੀ ਕਲਾ ਦੀ, ਰੂਹ ਨੂੰ ਸ਼ਾਂਤੀ ਦੀ ਅਰਦਾਸ ਕੀਤੀ ਹੈ।
ਜਿਹੜੇ ਕਹਿੰਦੇ ਸੀ 50,000 ਵੋਟ ਪੈਣੀ ਆ?
ਹਾਂ, ਜਿਹੜੇ ਲਾਲਜੀਤ ਭੁੱਲਰ ਅੱਗੇ ਕਹਿੰਦੇ ਸੀ ਕਿ ਅੰਮ੍ਰਿਤਪਾਲ ਨੂੰ 50,000 ਜਾਂ ਲੱਖ ਵੋਟ ਪਵੇਗੀ, ਉਹ ਹੁਣ ਕੁਝ ਕਹਿਣ ਦਾ ਤੇ ਫਾਇਦਾ ਨਹੀਂ, ਉਹ ਉਹਦੇ ਮੂੰਹ ਤੇ ਚਪੇੜ ਖੁਦ ਹੀ ਵੱਜ ਗਈ ਹੈ। ਸਾਰੀਆਂ ਸਰਕਾਰਾਂ ਨੂੰ ਵੀ ਪਤਾ ਲੱਗ ਚੁੱਕਾ ਏ, ਸੈਂਟਰ ਤੱਕ ਪਤਾ ਲੱਗ ਗਿਆ ਏ ਕਿ ਇੱਕ ਆਜ਼ਾਦ ਉਮੀਦਵਾਰ ਜੇਲ੍ਹ ਦੇ ਵਿੱਚ ਬੈਠ ਕੇ ਵੀ ਐਡੀ ਵੱਡੀ ਲੀਡ, 2 ਲੱਖ ਦੀ ਲੀਡ ਲੈਣੀ ਕੋਈ ਮਾੜੀ ਮੋਟੀ ਗੱਲ ਨਹੀਂ ਹੈ। ਇੱਕ ਬਹੁਤ ਵੱਡਾ ਟਾਰਗੇਟ ਕਹਿ ਲਓ ਵੀ ਰਿਕਾਰਡ ਟੁੱਟਣ ਵਾਲੀ ਗੱਲ ਹੈ।
ਜਿਹੜਾ ਇਹ ਵੀ ਕਿਹਾ ਜਾ ਰਿਹਾ ਕਿ ਸਿਮਰਨਜੀਤ ਸਿੰਘ ਮਾਨ ਹੁਣਾਂ ਨੇ ਜਿੱਤ ਕੇ ਕੀ ਕਰ ਲਿਆ ਤੇ ਭਾਈ ਸਾਹਿਬ ਜਿੱਤ ਕੇ ਕੀ ਕਰਨਗੇ?
ਰੁਕੋ ਥੋੜਾ ਜਿਹਾ ਸਮਾਂ, ਸਭ ਨੂੰ ਪਤਾ ਚੱਲ ਜਾਏਗਾ। ਭਾਈ ਸਾਹਿਬ ਜਿੱਤ ਗਏ ਨੇ, ਬਾਹਰ ਆਉਣ ਤੋਂ ਫਿਰ ਸਭ ਦੱਸਾਂਗੇ। ਇਹ ਸਰਕਾਰਾਂ ਦੇ ਹੀ ਨੱਕ 'ਚ ਨਕੇਲ ਪਵੇਗੀ, ਜਿਨ੍ਹਾਂ ਨੇ ਅੱਜ ਤੱਕ ਚਿੱਟੇ ਨੂੰ ਨਹੀਂ ਰੋਕਿਆ, ਕਿਸੇ ਨਸ਼ੇ ਤੇ ਵਰਕ ਨਹੀਂ ਕੀਤਾ। ਇਹ ਬਸ ਪਿੰਡ ਵਾਲਿਆਂ ਨੂੰ ਇੱਕ ਗੱਲ ਵਹਿਣੀ ਪੱਕੀ ਕਰਤੀ, ਛੱਪੜ ਡੂੰਘਾ ਕਰਾਤਾ, ਇਹਨੇ 'ਚ ਪਿੰਡ ਵਾਲਿਆਂ ਨੂੰ ਖੁਸ਼ ਕਰਕੇ ਛੱਡ ਦਿੰਦੀਆਂ ਸਰਕਾਰਾਂ। ਜੋ ਅਸਲ ਮੁੱਦਾ ਸੀ ਉਹ ਤਾਂ ਕਿਸੇ ਸਰਕਾਰ ਨੇ ਚੱਕਿਆ ਨਹੀਂ। ਉਹ ਹੁਣ ਭਾਈ ਸਾਹਿਬ ਆਉਣਗੇ, ਉਹ ਅਸਲ ਮੁੱਦੇ ਪੰਜਾਬ ਦੇ, ਚਾਹੇ ਪਾਣੀਆਂ ਦੇ, ਚਾਹੇ ਬੇਅਦਬੀਆਂ ਦੇ ਨੇ, ਉਹ ਸਾਰਿਆਂ ਦੇ ਵਰਕ ਹੋਏਗਾ ਤੇ ਇਨਸਾਫ ਮਿਲੇਗਾ।
ਕੀ ਹੁਣ ਪੰਥ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ? ਲੋਕ ਤਾਂ ਪੰਥ ਦੇ ਲਈ ਇਕੱਠੇ ਹੋ ਗਏ ਨੇ।
ਦੇਖੋ ਜੀ, ਇਹ ਪੰਥ ਇਕੱਠਾ ਹੋ ਚੁੱਕਿਆ ਹੈ। ਅਗਰ ਪੰਥ ਇਕੱਠਾ ਹੋਇਆ ਤੇ ਫੇਰ ਹੀ ਭਾਈ ਸਾਹਿਬ ਜਿੱਤੇ ਨੇ। ਠੀਕ ਹੈ ਜੀ, ਹਿੰਦੂ ਬਰਾਦਰੀ, ਮੁਸਲਿਮ, ਈਸਾਈ, ਸਿੱਖ, ਜਿੰਨੀਆਂ ਬਰਾਦਰੀਆਂ ਸਾਰੀਆਂ ਜਾਤ ਪਾਤ ਤੋਂ ਉੱਤੇ ਉੱਠ ਕੇ ਸਾਰਿਆਂ ਨੇ ਭਾਈ ਸਾਹਿਬ ਦਾ ਸਾਥ ਦੇ ਕੇ ਵੋਟਾਂ 'ਚ ਵੱਡੀ ਲੀਡ ਤੇ ਜਿਤਾਇਆ ਹੈ। ਇਹ ਇੱਕ ਪੰਥ ਇਕੱਠੇ ਦੀ ਇਕਾਗਰਤਾ ਹੈ, ਪੰਥ ਇਕੱਠਾ ਹੈ, ਉਹਦਾ ਸਬੂਤ ਦਿੱਤਾ ਗਿਆ ਹੈ।
ਜੀ, ਅੱਜ ਕਿੱਥੋਂ ਕਿੱਥੋਂ ਸੰਗਤ ਜਿਹੜੀ ਹੈ, 9 ਹਲਕਿਆਂ ਤੋਂ ਲਗਭਗ ਸੰਗਤ ਇੱਥੇ ਪਹੁੰਚੀ ਹੋਵੇਗੀ, ਕੀ ਕਹਿਣਾ ਚਾਹੋਗੇ?
ਵੇਖੋ ਜੀ, 9 ਹਲਕੇ ਨਹੀਂ, ਮੈਂ ਕਹੂੰਗਾ ਹੋਰ ਵੀ ਜ਼ਿਆਦਾ ਹਲਕੇ, ਇਕੱਲੇ 9 ਹੀ ਨਹੀਂ, ਆਪਾਂ ਗਿਣ ਨਹੀਂ ਸਕਦੇ ਕਿ ਸੰਗਤ ਚੰਡੀਗੜ੍ਹ ਤੱਕ, ਦਿੱਲੀ ਤੱਕ ਵੀ ਅੱਜ ਉੱਥੋਂ ਉੱਥੋਂ ਵੀ ਸੰਗਤ ਮੌਜੂਦ ਹੈ ਇੱਥੇ। ਇਕੱਲੇ 9 ਹਲਕੇ ਨਹੀਂ, ਅੱਜ ਪੂਰੇ ਕਹਿ ਲਓ ਵੀ ਭਾਰਤ ਦੀ ਸੰਗਤ ਨੂੰ ਖੁਸ਼ੀ ਹੈ ਕਿ ਇੱਕ ਤਾਂ ਭਾਈ ਸਾਹਿਬ ਜਿੱਤ ਗਏ ਵੱਡੀ ਲੀਡ ਤੇ, ਦੂਜੇ ਬੰਨੇ ਜਿੱਦਾਂ ਕਹਿ ਲਈਏ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਉਹਨਾਂ ਨੂੰ ਵੀ ਸਮਰਪਿਤ ਕਰਨ ਦੇ ਹੋਏ ਲੋਕ ਹਾਜ਼ਰੀ ਭਰ ਰਹੇ ਨੇ।
ਜੀ, ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੀ ਟੀਮ ਨਸ਼ਿਆਂ ਦੇ ਖਾਤਮੇ ਲਈ ਕੀ ਉਪਰਾਲੇ ਕਰੇਗੀ?
ਦੇਖੋ ਜੀ, ਪਿੰਡ ਪਿੰਡ ਕਮੇਟੀ ਬਣਾ ਕੇ ਨੌਜਵਾਨਾਂ ਨੂੰ ਅਗਾੜੀ ਲਾ ਕੇ ਸਪੋਰਟਸਮੈਨ ਜਿੰਨੇ ਵੀ ਨੇ ਤੇ ਉਹਨਾਂ ਨੂੰ ਡਿਊਟੀਆਂ ਬਖਸ਼ੀਆਂ ਜਾਣਗੀਆਂ, ਨਾਲ ਮੀਡੀਆ ਜਾਏਗਾ। ਜਿੰਨੇ ਜਿੰਨੇ ਅੱਡੇ ਨੇ ਸ਼ਰੇਆਮ ਨਸ਼ਾ ਵਿਕ ਰਿਹਾ, ਉਹਨਾਂ ਤੇ ਨਕੇਲ ਪਾਈ ਜਾਏਗੀ। ਉਹਨਾਂ ਤੇ ਜਾ ਕੇ ਮੀਡੀਆ ਨੂੰ ਵੀ ਦਿਖਾਇਆ ਜਾਏਗਾ, ਦੁਨੀਆ ਨੂੰ ਦਿਖਾਇਆ ਜਾਏਗਾ ਵੀ ਸ਼ਰੇਆਮ ਨਸ਼ਾ ਵਿਕ ਰਿਹਾ, ਕਿਸੇ ਸਰਕਾਰ, ਕੋਈ ਸਰਕਾਰ ਮੰਤਰੀ ਬੋਲਿਆ ਨਹੀਂ ਅਜੇ ਤੱਕ।
ਤਾਂ ਜਿੰਨੇ ਵੀ ਆਏ ਨੇ ਉਹਨਾਂ ਦੇ ਧੰਨਵਾਦ ਦੇ ਰੂਪ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਬੋਲਦੇ ਹੋਏ ਕਹਿਣਾ ਕੀ ਚਾਹੋਗੇ?
ਦੇਖੋ ਜੀ, ਇੱਥੇ ਜਿੰਨੀ ਵੀ ਸੰਗਤ ਆਈ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਉਹਨਾਂ ਦੇ ਚਰਨਾਂ 'ਚ ਸਾਡਾ ਸੀਸ ਝੁਕਦਾ ਹੈ। ਜਿੰਨੀ ਵੀ ਸੰਗਤ ਨੇ ਹਾਜ਼ਰੀ ਭਰੀ ਹੈ ਮਿਲ ਗਿਲ ਕੇ, ਸਾਰਿਆਂ ਦਾ ਕੋਟ ਕੋਟ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਤਾਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਇੱਕ ਵਾਰ ਤਸਵੀਰਾਂ ਵੀ ਜਿਹੜੀਆਂ ਨੇ ਉਹ ਵਿਖਾ ਦਿੱਤੀਆਂ ਜਾਣ ਕਿ ਵੱਡੀ ਗਿਣਤੀ ਦੇ ਵਿੱਚ ਜਥੇਦਾਰ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਸਮਰਥਕ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ ਅਤੇ ਅੱਜ ਸ਼ਹੀਦੀ ਜਿਹੜੇ ਸ਼ਹੀਦ ਹੋਏ ਸੀਗੇ, ਉਹਨਾਂ ਨੂੰ ਸਮਰਪਿਤ ਜਿਹੜਾ ਅੱਜ ਇੱਥੇ ਅਖੰਡ ਪਾਠਾਂ ਦੇ ਭੋਗ ਪਾਏ ਗਏ ਨੇ ਅਤੇ ਵੱਡੀ ਗਿਣਤੀ 'ਚ ਉਹਨਾਂ ਦੇ ਸਮਰਥਕਾਂ ਨੇ ਵੀ ਹਾਜ਼ਰੀ ਲਵਾਈ।
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸਾਡੇ ਨਾਲ ਬਣੇ ਰਹੋ, ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਜੱਲੂਪੁਰ ਖੇੜਾ। ਜਥੇਦਾਰ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਵੱਡੇ ਭਰਾ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਹੈ ਜ਼ਰੂਰ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ, ਭਾਵਨਾਵਾਂ ਕੀ ਨੇ, ਕਿਸ ਸਬੰਧ ਦੇ ਵਿੱਚ ਜਿਹੜੇ ਇੱਥੇ ਅਖੰਡ ਪਾਠ ਸਾਹਿਬ ਰੱਖੇ ਗਏ ਸੀ, ਕੀ ਕਹਿਣਾ ਚਾਹੋਗੇ?
ਜੀ, ਬੜਾ ਹੀ ਤੇ ਧੰਨਵਾਦ ਕਰਦੇ, ਸ਼ੁਕਰ ਕਰਦੇ ਹਾਂ ਪ੍ਰਮਾਤਮਾ ਦਾ ਜਿੰਨੀ ਸੰਗਤ ਆਈ ਹੈ ਇੱਥੇ। ਤੇ ਅਖੰਡ ਪਾਠ ਸਾਹਿਬ ਰੱਖੇ ਗਏ, ਜਿਹੜਾ ਆਪਣਾ ਇਹ ਘੱਲੂਘਾਰਾ ਹੋਇਆ ਸੀ 1984 ਦਾ, ਉਹਦੇ ਮਤਲਬ ਬਿਹਾਫ ਤੇ ਰੱਖਿਆ ਗਿਆ ਸੀਗਾ। ਅੱਜ ਭੋਗ ਪਾਏ ਗਏ ਤੇ ਸੰਗਤ ਨੇ ਇਕੱਠ, ਜਿੰਨੇ ਵੀ ਆਪਣੇ ਆਏ ਆ ਇੱਥੇ ਲੋਕ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।
ਬੜੇ ਵੱਡੇ ਦਾਅਵੇ ਸੀਗੇ ਪਾਰਟੀਆਂ ਦੇ ਕਿ ਸਾਡੀ ਸਰਕਾਰ ਬਣਨ ਜਾ ਰਹੀ ਹੈ, ਸਾਡੀ ਜਿੱਤ ਹੋਵੇਗੀ ਖਡੂਰ ਸਾਹਿਬ ਤੋਂ, ਕਿਵੇਂ ਵੇਖਦੇ ਹੋ?
ਇਹ ਤੇ ਦਾਅਵੇ ਤੇ ਚਲੋ ਕੋਈ ਵੀ ਕਰ ਸਕਦਾ, ਪਰ ਪਰਮਾਤਮਾ ਨੇ ਜਿਹਨੂੰ ਜਿੱਤ ਦੇਣੀ ਆ, ਉਹ ਪਰਮਾਤਮਾ ਦੇ ਹੱਥ 'ਚ ਆ। ਸੰਗਤ ਦਾ ਮਤਲਬ ਧੰਨਵਾਦ ਹੈ, ਕੋਟ ਕੋਟ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਮਤਲਬ ਇੰਨਾ ਮਾਣ ਬਖਸ਼ਿਆ ਤੇ ਸਾਰੇ ਪੰਥ ਦਾ ਹੀ ਧੰਨਵਾਦ ਹੈ, ਸਾਰੀ ਕੌਮਾਂ ਦਾ, ਹਿੰਦੂ ਵੀਰ ਵੀ ਵਿੱਚ, ਮੁਸਲਮਾਨ ਵੀ, ਈਸਾਈ ਵੀ, ਸਾਰੇ ਜਿੰਨੇ ਵੀ ਮਤਲਬ ਖਡੂਰ ਸਾਹਿਬ ਦੇ ਬਾਹਰੋਂ ਜਿੰਨੇ ਵੀ ਆਪਣੇ ਹੈਗੇ ਆ ਲੋਕ ਆਏ ਇੱਥੇ ਕੈਂਪੇਨ ਕਰਨ ਜਾਂ ਉੱਦਾਂ ਵੀ ਜਿਨ੍ਹਾਂ ਨੇ ਮਦਦ ਕੀਤੀ, ਸਾਰਿਆਂ ਦਾ ਜੀ।
ਜਿਹੜੇ ਕਹਿੰਦੇ ਸੀ ਭਾਈ ਸਾਹਿਬ ਜੀ ਉਹ ਏਜੰਸੀਆਂ ਦੇ ਬੰਦੇ ਨੇ, ਕਿਵੇਂ ਵੇਖਦੇ ਹੋ ਉਹਨਾਂ ਨੂੰ?
ਇਹ ਉਹਨਾਂ ਦੇ ਕਹਿਣ ਨਾਲ ਨਹੀਂ ਕੋਈ ਫਰਕ ਪੈਂਦਾ ਜੀ, ਇਹ ਤੇ ਸੰਗਤ ਨੇ ਦੱਸਤਾ ਨਾ ਏਜੰਸੀਆਂ ਦਾ ਕੌਣ ਹੈ, ਦੂਸਰਾ ਕੌਣ ਹੈ ਜੀ। ਇਹ ਤੇ ਕੋਈ ਕਹੀ ਜਾਵੇ ਨਾ ਕਹੀ ਜਾਵੇ, ਉਹਦਾ ਨਹੀਂ, ਇਹ ਸੰਗਤ ਨੇ ਦੱਸਣਾ ਹੁੰਦਾ ਜੀ ਕੌਣ ਪੰਥਕ ਆ, ਕੌਣ ਏਜੰਸੀਆਂ ਦਾ। ਇਹ ਆਪਣੇ ਮੂੰਹੋਂ ਤੇ ਆਪਾਂ ਕਿਸੇ ਨੂੰ ਕੁਝ ਵੀ ਕਹਿ ਸਕਦੇ ਹਾਂ। ਹਾਂਜੀ।
ਭਾਈ ਸਾਹਿਬ ਜੀ, ਤੁਸੀਂ ਚੋਣ ਪ੍ਰਚਾਰ ਦੇ ਲਈ ਨੌ ਹਲਕਿਆਂ ਦੇ ਵਿੱਚ ਰੋਡ ਸ਼ੋਅ ਦੌਰਾਨ ਵੀ ਗਏ ਅਤੇ ਕਿਹੋ ਜਿਹਾ ਪਿਆਰ ਲੋਕਾਂ ਦਾ ਜਿਹੜਾ ਸੀ ਭਾਈ ਸਾਹਿਬ ਪ੍ਰਤੀ ਅਤੇ ਤੁਹਾਡੇ ਪ੍ਰਤੀ ਵੇਖਣ ਨੂੰ ਮਿਲਿਆ?
ਨਹੀਂ, ਅਸੀਂ ਮਤਲਬ ਦੇਖਿਆ ਹੀ ਨਹੀਂ ਕਦੀ, ਅਸੀਂ ਸੋਚ ਹੀ ਨਹੀਂ ਸਕਦੇ ਜਿੰਨਾ ਸਾਨੂੰ ਪਿਆਰ ਸੰਗਤ ਨੇ ਦਿੱਤਾ ਤੇ ਮਤਲਬ ਅਥਾਹ ਪਿਆਰ ਜਿਹਨੂੰ ਕਦੀ ਅਸੀਂ ਮਤਲਬ ਦੇਣ ਹੀ ਨਹੀਂ ਦੇ ਸਕਦੇ ਸੰਗਤ ਦਾ, ਜਿੰਨਾ ਸਾਨੂੰ ਉਹਨਾਂ ਨੇ, ਇੱਕ ਹੱਥਾਂ ਤੇ ਚੁੱਕਣ ਵਾਲੀ ਗੱਲ ਆ ਵੀ ਬਹੁਤ ਹੀ ਮਾਣ ਸਤਿਕਾਰ ਬਖਸ਼ਿਆ। ਬਿਲਕੁਲ ਅਸੀਂ ਕੀ ਕਹਿੰਦੇ ਹੁੰਦੇ ਆ ਵੀ ਹੈ ਹੀ ਨਹੀਂ ਇੰਨੇ ਜੋਗੇ ਜਿੰਨਾ ਸਾਨੂੰ ਉਹਨਾਂ ਨੇ ਮਾਣ ਬਖਸ਼ਿਆ ਜੀ।
ਧੰਨਵਾਦ ਜੀ ਬਹੁਤ ਬਹੁਤ।
ਦੀ ਸੰਖਿਆ ਦੇ ਵਿੱਚ ਜਦੋਂ ਲੋਕ ਨਾਲ ਖੜੇ ਹੋਣ, ਅਗਰ ਫਿਰ ਵੀ ਉਹ ਤੁਹਾਡੇ ਲੀਡਰ ਨੂੰ ਨਹੀਂ ਛੱਡ ਰਹੇ, ਫਿਰ ਅਸੀਂ ਜਾਣਾ ਕਹਿਣ ਨੂੰ ਆ? ਸਰਕਾਰ ਸਾਨੂੰ ਧੱਕ ਕੇ ਖੜਨਾ ਕਿੱਧਰ ਨੂੰ ਚਾਹੁੰਦੀ ਆ? ਅਸੀਂ ਜਿੱਧਰ ਨੂੰ ਸਰਕਾਰ ਸਾਨੂੰ ਧੱਕ ਕੇ ਖੜੂਗੀ, ਅਸੀਂ ਉੱਧਰ ਨੂੰ ਜਾਣ ਨੂੰ ਤਿਆਰ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੁੜੀ ਹੈ, ਥੋੜੇ ਸਮੇਂ ਦੇ ਵਿੱਚ ਕਿਹੜੇ ਵਿਚਾਰ ਜਿਹੜੇ ਸੰਗਤ ਦੇ ਅੱਗੇ?
ਅਸੀਂ ਵਿਚਾਰ ਤਾਂ ਤੁਸੀਂ ਜਿਹੜੇ ਪੁੱਛ ਰਹੇ ਹੋ, ਬਹੁਤ ਵਧੀਆ ਸਵਾਲ ਪੁੱਛ ਰਹੇ ਹੋ ਤੁਸੀਂ। ਜਿਵੇਂ ਆਪਾਂ ਭਾਈ ਸਾਹਿਬ ਦੇ ਜਿੱਤ ਦੀ ਗੱਲ ਕਰਦੇ ਹਾਂ ਨਾ, ਸਮੁੱਚੀ ਇੱਕ ਸਿੱਖ ਕੌਮ ਦੀ ਨਹੀਂ ਗੱਲ, ਸਮੁੱਚੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਔਰ ਧਰਮਾਂ ਤੋਂ ਉੱਪਰ ਉੱਠ ਕੇ ਜਿਹੜੀ ਆ ਸੰਗਤਾਂ ਨੇ ਜਿਹੜੀ ਆ ਉਹ ਭਾਈ ਸਾਹਿਬ ਨੂੰ ਜਿਤਾਉਣ ਦੀ ਗੱਲ ਕੀਤੀ ਆ। ਔਰ ਸਭ ਤੋਂ ਵੱਡਾ ਜਿਹੜਾ ਮੁੱਦਾ ਅਸੀਂ ਪੰਜਾਬ ਦੇ ਵਿੱਚ ਲੋਕਾਂ ਤੱਕ ਗਰਾਊਂਡ ਲੈਵਲ ਤੇ ਲੈ ਕੇ ਗਏ ਆ, ਉਹ ਅੱਜ ਜੋ ਪੰਜਾਬ ਦੀ ਜਵਾਨੀ ਜਿਹੜੀ ਹੈ ਔਰ ਉਹ ਨਸ਼ਿਆਂ ਦੇ ਵਿੱਚ ਡੁੱਬ ਰਹੀ ਹੈ। ਸਭ ਤੋਂ ਵੱਡਾ ਜਿਹੜਾ ਮੁੱਦਾ, ਅਹਿਮ ਮੁੱਦਾ ਵਾ, ਪੰਜਾਬ ਦੇ ਮੁੱਦੇ ਹੋਰ ਵੀ ਬੜੇ ਨੇ, ਪਰ ਜੋ ਅਸੀਂ ਗਰਾਊਂਡ ਲੈਵਲ ਤੇ ਲੋਕਾਂ ਤੱਕ ਲੈ ਕੇ ਗਏ ਹਾਂ, ਉਹ ਨਸ਼ੇ ਦੇ ਮੁੱਦੇ ਨੂੰ ਲੈ ਕੇ ਗਏ। ਭਾਈ ਸਾਹਿਬ ਨੇ ਜੋ ਆਪ ਵੀ ਆਰੰਭਿਆ ਹੋਇਆ ਸੀ, ਹੈ ਨਾ, ਔਰ ਜੇ ਨਸ਼ੇ ਦੇ ਮੁੱਦੇ ਨੂੰ ਭਾਈ ਸਾਹਿਬ ਆਜ਼ਾਦ ਤੌਰ ਤੇ ਖਤਮ ਕਰ ਸਕਦੇ ਨੇ, ਅੱਜ ਭਾਈ ਸਾਹਿਬ ਕੋਲੇ ਜੋ MP ਬਣੇ ਨੇ, ਵੱਡੀ ਸਰਕਾਰੀ ਪਾਵਰ ਵੀ ਉਹਨਾਂ ਕੋਲੇ ਆਈ ਆ, ਤੇ ਸਾਨੂੰ ਇਹ ਪੂਰਾ ਵਿਸ਼ਵਾਸ ਹੈ ਵੀ ਆਪਾਂ ਪੂਰਾ ਉਹਨਾਂ ਦਾ ਸਾਥ ਦੇ ਕੇ ਔਰ ਜੋ ਭਾਈ ਸਾਹਿਬ ਬਾਹਰ ਆਉਂਦੇ ਨੇ ਤਾਂ ਇਹ ਵੱਡੇ ਪੱਧਰ ਤੇ ਜਿਹੜਾ ਵਾ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕਦਾ ਵਾ।
ਸੋ ਜੱਲੂਪੁਰ ਖੇੜਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਸੀਗੇ ਭਾਈ ਸਾਹਿਬ ਦੇ ਸਮਰਥਕਾਂ ਦੇ ਨਾਲ। ਜੀ ਹਾਂ, MP ਜਥੇਦਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਦੇ ਸਮਰਥਕਾਂ ਦੇ ਨਾਲ। ਹੋਰ ਵੀ ਸੰਗਤ ਜਿਹੜੀ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਿੰਡ ਜੱਲੂਪੁਰ ਖੇੜਾ ਤੋਂ ਅਸੀਂ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਗ੍ਰੇਟ ਪੰਜਾਬ ਨਿਊਜ਼ ਰਾਹੀਂ, ਜਿਹੜਾ Great Punjab TV ਰਾਹੀਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਮੇਰੇ ਨਾਲ ਮੌਜੂਦ ਨੇ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਰੂਆਤ ਇੱਥੋਂ ਕਰਨਾ ਚਾਹਾਂਗਾ, ਵੱਡੀ ਗਿਣਤੀ 'ਚ ਸੰਗਤ ਪਹੁੰਚੀ ਹੈ, ਸਾਰਿਆਂ ਨਾਲ ਗੱਲਬਾਤ ਹੋ ਰਹੀ ਹੈ ਕਿ ਹੁਣ ਭਾਈ ਸਾਹਿਬ ਜੇਲ੍ਹ 'ਚੋਂ ਬਾਹਰ ਆਉਣਗੇ ਜਾਂ ਨਹੀਂ?
ਬਿਲਕੁਲ ਜੀ, ਜਿਹੜੀ ਗੱਲ ਆ, ਅੱਜ ਤੁਸੀਂ ਇੱਥੇ ਆਏ ਹੋ, ਇੱਥੇ ਸਨ 1984 ਦੇ ਸ਼ਹੀਦਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਬੜੇ ਵੱਡੇ ਪੱਧਰ ਦੇ ਉੱਤੇ ਮਨਾਇਆ ਗਿਆ ਆ, ਤੇ ਮੈਂ ਵਿਸ਼ੇਸ਼ ਤੌਰ ਤੇ ਜਿਹੜੀ ਇੱਥੇ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਜਿਹੜੀ ਸੰਗਤ ਪਹੁੰਚੀ ਆ, ਮੈਂ ਪਹਿਲਾ ਨੰਬਰ ਤੇ ਉਹਨਾਂ ਦਾ ਧੰਨਵਾਦ ਕਰਦਾ। ਦੂਸਰਾ, ਮੈਂ ਆਪ ਜੀ ਦੇ ਮਾਧਿਅਮ ਗ੍ਰੇਟ ਟੀਵੀ ਦਾ ਜਿਹੜਾ ਆ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਜਿਹੜਾ ਹੁਣ ਤੁਸੀਂ ਸਵਾਲ ਪੁੱਛਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਹਰ ਆਉਣਗੇ ਜਾਂ ਨਹੀਂ ਆਉਣਗੇ, ਇਹ 100% ਵੇਖੋ, ਇਹ ਲੋਕ ਫਤਵਾ ਜਿਹੜਾ ਆ, ਲੋਕਤੰਤਰਕ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਜਿੱਤ ਹੋਈ ਆ, ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਆ, ਤੇ ਉਹ ਬਾਹਰ ਜ਼ਰੂਰ ਆਉਣਗੇ। ਪਰ ਮੈਂ ਇੱਕ ਗੱਲ ਇੱਥੇ ਇਹ ਗੱਲ ਕਹਿਣੀ ਚਾਹੂੰਗਾ, ਅੱਜ ਦੇ ਇਸ ਦਿਹਾੜੇ ਤੋਂ ਇਸ ਕੌਮ ਵੱਲੋਂ, ਸਿੱਖ ਕੌਮ ਵੱਲੋਂ ਕਹਿਣੀ ਚਾਹੂੰਗਾ ਕਿ ਜਿਸ ਤਰ੍ਹਾਂ ਅੱਜ ਕੋਈ ਵੀ ਕੰਮ ਹੁੰਦਾ ਆ ਤੇ ਹਾਈ ਕੋਰਟ ਜਿਹੜੀ ਆ ਜਾਂ ਸੁਪਰੀਮ ਕੋਰਟ ਜਿਹੜੀ ਆ, ਉਹ ਉਸੇ ਵੇਲੇ ਉਹਦੇ 'ਚ ਇੰਟਰਫੇਰੈਂਸ ਕਰ ਦਿੰਦੀ ਆ ਕਿ ਅੱਜ ਸਿੱਖਾਂ ਦੀ ਸਿਰਮੌਰ ਜਿਹੜਾ ਲੀਡਰ, ਨੌਜਵਾਨ ਆਗੂ ਆ, ਜਿਹਨੂੰ ਅੱਜ ਬਹੁਤ ਵੱਡੀ ਗਿਣਤੀ ਦੇ ਨਾਲ, ਲੀਡ ਦੇ ਨਾਲ, ਪੰਜਾਬ ਤੋਂ ਸਭ ਤੋਂ ਵੱਡੀ ਲੀਡ ਦੇ ਨਾਲ ਜਿਤਾਇਆ ਗਿਆ, ਅੱਜ ਉਹ ਜੇਲ੍ਹ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਪਰ ਮੈਂ ਸੁਪਰੀਮ ਕੋਰਟ ਤੇ ਹਾਈ ਕੋਰਟ ਨੂੰ ਇਹ ਗੱਲ ਇੱਥੋਂ ਮੰਗ ਕਰਦਾ ਆ ਕਿ ਭਾਈ ਲੋਕਤੰਤਰ ਤਰੀਕੇ ਨਾਲ ਜਿੱਤੇ ਹੋਏ ਜਿਹੜੇ ਸਾਡੇ ਨੇਤਾ ਨੇ, ਜਿਹੜੇ ਆਗੂ ਨੇ, ਉਹ ਉਹਨਾਂ ਨੂੰ ਜਿੱਦਣ ਮਾਨਨੀਯ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੀ ਚੋਣ ਹੋਣੀ ਆ, ਵੋਟਾਂ ਪੈਣੀਆਂ ਆ, ਉਸ ਦਿਨ ਉਹਨਾਂ ਨੂੰ ਉਸ ਵੋਟਾਂ ਦੇ ਵਿੱਚ ਜ਼ਰੂਰ ਲਿਆਂਦਾ ਜਾਵੇ। ਇਹ ਹਾਈ ਕੋਰਟ ਨੂੰ ਤੇ ਸੁਪਰੀਮ ਕੋਰਟ ਨੂੰ ਜਿਹੜੀ ਆ ਇਹ ਵਿੱਚ ਇੰਟਰਫੇਰੈਂਸ ਇਹਦੇ 'ਚ ਕਰਨੀ ਚਾਹੀਦੀ ਹੈ।
ਵੱਡੇ ਸਵਾਲ ਵੀ ਇਹ ਖੜੇ ਹੋਏ ਕਿ ਜੇਲ੍ਹ ਦੇ ਵਿੱਚ ਬੰਦੀ ਸਿੰਘ ਬੜੇ ਟਾਈਮ ਦੇ ਸੀਗੇ, ਉਹਨਾਂ ਨੇ ਕਦੀ ਚੋਣ ਨਹੀਂ ਲੜੀ। ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ MP ਬਣਾਇਆ, ਉਹਨਾਂ ਨੇ MP ਬਣ ਕੇ ਕੀ ਕਰ ਲਿਆ? ਹੁਣ ਜਿਹੜੇ ਇਹ ਸਵਾਲ ਆ, ਇਹਨਾਂ ਤੇ ਕੀ ਆ?
ਬਿਲਕੁਲ ਜੀ, ਜਿਹੜੀ ਗੱਲ ਇਹ ਵੀ ਸਵਾਲ ਤੁਹਾਡਾ ਬੜੀ ਅਹਿਮੀਅਤ ਰੱਖਦਾ ਆ ਕਿ ਜਿਹੜੇ ਬੰਦੀ ਸਿੰਘ ਨੇ, ਇੱਕ ਕਾਨੂੰਨ ਦੀਆਂ ਜਿਹੜੀਆਂ ਪ੍ਰਕਿਰਿਆਵਾਂ ਨੇ ਉਹ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਕੈਦ ਹੋ ਜਾਂਦੀ ਆ, ਉਹ ਉਹਨਾਂ ਦੀਆਂ ਜਿਹੜੀਆਂ ਇਲੈਕਸ਼ਨ ਦੇ ਉੱਤੇ ਪਰ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਜਿਹੜੇ ਇਲੈਕਸ਼ਨ ਨਹੀਂ ਲੜ ਸਕਦੇ, ਪਰ ਅੰਮ੍ਰਿਤਪਾਲ ਸਿੰਘ ਹੁਣੀ ਜਿਹੜੇ ਆ, ਉਹ ਉਹਨਾਂ ਨੂੰ ਕੋਈ ਕੈਦ ਨਹੀਂ ਹੋਈ, ਉਹਨਾਂ ਦਾ ਅਜੇ ਕੋਈ ਟ੍ਰਾਇਲ ਨਹੀਂ ਚੱਲ ਰਿਹਾ, ਉਹ ਬਿਨਾਂ ਟ੍ਰਾਇਲ ਤੋਂ ਹੀ ਉਹਨਾਂ ਨੇ NSA ਲਾ ਕੇ ਰੱਖਿਆ ਹੋਇਆ ਹੈ। ਸੋ ਜਿਹੜੀ ਇਹ ਗੱਲ ਜਿਹੜੇ ਲੋਕ ਕਹਿੰਦੇ ਨੇ, ਉਹਨਾਂ ਨੂੰ ਮੈਂ ਜ਼ਰੂਰ ਕਹੂੰਗਾ ਕਿ ਬਰਾਏ ਮਿਹਰਬਾਨੀ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਲੋਕਾਂ ਨੂੰ ਗਲਤ ਪ੍ਰਚਾਰ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਜਿਹੜੀ ਪ੍ਰਕਿਰਿਆ ਆ, ਕਾਨੂੰਨੀ ਪ੍ਰਕਿਰਿਆ, ਉਹਨੂੰ ਜ਼ਰੂਰ ਪੜ੍ਹ ਲੈਣਾ ਚਾਹੀਦਾ।
ਜਿਹੜੇ ਕਹਿੰਦੇ ਕਿ ਮਾਹੌਲ ਨੂੰ ਖਰਾਬ ਕੀਤਾ।
ਬਿਲਕੁਲ ਜੀ, ਇਹ ਗੱਲ ਝੂਠ ਕਹਿ ਰਹੇ ਆ, ਕੋਈ ਮਾਹੌਲ ਖਰਾਬ ਨਹੀਂ ਹੋਗਾ। ਇਹ ਵੀ ਸਵਾਲ ਤੁਹਾਡਾ ਬੜਾ ਵਧੀਆ, ਤੁਸੀਂ ਮੇਨ ਅਹਿਮ ਸਵਾਲ ਕੀਤਾ ਆ ਕਿ ਲੋਕ ਬਾਰ-ਬਾਰ ਇਹ ਕਹਿ ਰਹੇ ਆ। ਮੈਂ ਜਦੋਂ ਇਲੈਕਸ਼ਨ ਦੇ ਵਿੱਚ ਸੀਗਾ ਤੇ ਕੁਝ ਹਿੰਦੂ ਪਰਿਵਾਰ ਸੀਗੇ ਜਿਨ੍ਹਾਂ ਨੇ ਸਾਨੂੰ ਆਪ ਘਰ ਦੇ ਵਿੱਚ ਸੱਦਿਆ, ਉਹਨਾਂ ਨੂੰ ਅਸੀਂ ਪੁੱਛਿਆ ਜਾ ਕੇ, ਉਹਨਾਂ ਨੇ ਕਿਹਾ ਕਿ ਚਾਹੇ ਸਾਡੇ ਕੋਲ ਅੰਮ੍ਰਿਤਪਾਲ ਦਾ ਪਰਿਵਾਰ ਸਾਡੇ ਵਿੱਚ ਆਵੇ ਜਾਂ ਨਾ ਆਵੇ, ਅਸੀਂ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਵਾਂਗੇ। ਅਸੀਂ ਕਿਹਾ ਜੀ ਜਿਹੜਾ ਉਹ ਲੋਕਾਂ ਹੀ ਪ੍ਰਚਾਰ ਕਰ ਰਿਹਾ ਕਿ ਮਾਹੌਲ ਖਰਾਬ ਹੋ ਜੂ, ਉਹਨਾਂ ਨੇ ਕਿਹਾ ਜੀ ਕਿਹੜਾ ਮਾਹੌਲ ਖਰਾਬ ਹੋ ਜੂ, ਕਿਹੜਾ ਉਹਨਾਂ ਨੇ ਮਾਹੌਲ ਖਰਾਬ ਵਾਲੀ ਕੋਈ ਗੱਲ ਕੀਤੀ ਆ? ਕੋਈ ਮਾਹੌਲ ਖਰਾਬ ਹੋਣ ਵਾਲੀ ਕੋਈ ਗੱਲ ਨਹੀਂ ਗੀ, ਕਿਸੇ ਕਿਸਮ ਦੀ ਕੋਈ ਗੱਲ ਨਹੀਂ। ਇਹ ਸਿਰਫ ਕੁਝ ਉਹ ਚੰਦ ਲੋਕ ਜਿਹੜੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ ਆਪ, ਉਹ ਇਹ ਗੱਲਾਂ ਕਰ ਰਹੇ ਆ, ਪਰ ਮਾਹੌਲ ਕੋਈ ਖਰਾਬ ਨਹੀਂ ਹੋਊਗਾ। ਉਹ ਹੁਣ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ।
ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ। ਕੀ ਭਾਵਨਾਵਾਂ ਰਹਿਣਗੀਆਂ ਥੋੜੇ ਸਮੇਂ 'ਚ, ਕੀ ਦਰਸ਼ਕਾਂ ਦੇ ਅੱਗੇ ਜਿੰਨੇ ਵੀ ਸੰਗਤ ਵੇਖ ਰਹੀ ਹੈ, ਕੀ ਆਪਣੇ ਵਿਚਾਰ ਰੱਖਣੇ ਚਾਹੋਗੇ?
ਸਾਡੇ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਵਿਚਾਰ ਇਹੋ ਹੈ ਜੀ, ਹਲਕਾ ਖਡੂਰ ਸਾਹਿਬ ਦੇ ਨਿਵਾਸੀਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ, ਜਿਨ੍ਹਾਂ ਨੇ ਭਾਰੀ ਗਿਣਤੀ ਦੇ ਵਿੱਚ ਭਾਈ ਸਾਹਿਬ ਨੂੰ ਵੋਟਾਂ ਦੇ ਕੇ ਔਰ ਵੱਡੀ ਲੀਡ ਦੇ ਕੇ ਭਾਈ ਸਾਹਿਬ ਨੂੰ ਲੋਕ ਸਭਾ ਦੇ ਵਿੱਚ ਪਹੁੰਚਾਇਆ। ਔਰ ਭਾਈ ਸਾਹਿਬ ਜਦੋਂ ਜੇਲ੍ਹ ਤੋਂ ਬਾਹਰ ਆਉਣਗੇ ਤਾਂ ਸਾਨੂੰ ਪੂਰੀ ਉਮੀਦ ਹੈ ਕਿ ਜਿਸ ਤਰ੍ਹਾਂ ਪਹਿਲਾਂ ਉਹਨਾਂ ਨੇ ਖਾਲਸਾ ਵੀਰ ਚਲਾ ਕੇ ਲੱਖਾਂ ਹੀ ਨੌਜਵਾਨਾਂ ਨੂੰ ਨਸ਼ੇ ਤੋਂ ਹਟਾ ਕੇ ਉਹਨਾਂ ਨੇ ਗੁਰੂ ਸਾਹਿਬ ਦੇ ਅੰਮ੍ਰਿਤ, ਨੌਜਵਾਨਾਂ ਨੇ ਅੰਮ੍ਰਿਤ ਛਕ ਕੇ ਗੁਰੂ ਸਾਹਿਬ ਲੜ ਲੱਗੇ, ਔਰ ਇਦਾਂ ਹੀ ਗਾਂਹ ਇਸ ਵੀਰ ਨੂੰ ਚੱਲਦੀ ਰੱਖਣਗੇ ਔਰ ਸਾਡੀ ਸਾਰੀ ਸੰਗਤ ਵੱਲੋਂ ਪੂਰਾ ਉਹਨਾਂ ਨੂੰ ਸਹਿਯੋਗ ਹੋਏਗਾ ਜੀ।
ਬਹੁਤ ਬਹੁਤ ਧੰਨਵਾਦ ਜੀ। ਸੋ ਇੱਥੇ ਮਾਲਵੇ ਤੋਂ ਸੰਗਤ ਜੁੜੀ ਹੈ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਘੱਟ ਲਫ਼ਜ਼ਾਂ ਦੇ ਵਿੱਚ, ਕਿਉਂਕਿ ਸਮਾਂ ਵੀ ਜਿਹੜਾ ਲਗਾਤਾਰ ਦਰਸ਼ਕ ਬਣੇ ਹੋਏ ਨੇ, ਲਾਈਵ ਚੱਲ ਰਿਹਾ। ਹਾਂਜੀ ਸਰ।
ਮੈਂ ਤਾਂ ਜੀ ਇਹੀ ਕਹੂੰਗਾ, ਅਸੀਂ ਹੈਗੇ ਹਾਂ ਜੀਰਾ ਸ਼ਰਾਬ ਫੈਕਟਰੀ ਧਰਨੇ ਵੱਲੋਂ, ਜੋ ਕਿ ਭਾਈ ਦੀ ਸਾਹਿਬ ਦੀ ਪਹਿਲੀ ਸਟੇਜ ਸਾਡਾ ਜੀਰਾ ਸ਼ਰਾਬ ਫੈਕਟਰੀ ਧਰਨਾ ਸੀ ਤੇ ਅੱਜ ਅਸੀਂ ਸਭ ਤੋਂ ਪਹਿਲਾਂ ਤਾਂ ਕਿ ਜਿਹੜੇ ਜੂਨ 1984 ਦੇ ਸਮੂਹ ਸ਼ਹੀਦਾਂ ਸਿੰਘਾਂ ਨੂੰ ਅਸੀਂ ਸਜਦਾ ਕਰਦੇ ਹਾਂ ਤੇ ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਦੇ ਹਾਂ। ਅਸੀਂ ਤਾਂ ਵੀਰ ਆ ਜਿਹੜੀ ਸਾਡੀ ਟੀਮ ਆ, ਮੈਂ ਤਾਂ ਇਹਨਾਂ ਨਾਲ ਹੀ ਤੁਹਾਨੂੰ ਬੇਨਤੀ ਕਰੂੰਗਾ ਇਹਨਾਂ ਨਾਲ ਗੱਲ ਕਰੋ, ਕਿਉਂਕਿ ਇਹ ਸਰਪੰਚ ਸਾਹਿਬ ਹਰਜਿੰਦਰ ਸਿੰਘ ਜੀ ਆ। ਇਹਨਾਂ ਨੇ ਜਦੋਂ ਭਾਈ ਸਾਹਿਬ ਡਿਬਰੂਗੜ੍ਹ ਜਾਂਦੇ ਨੇ, ਜੇਲ੍ਹ 'ਚ ਹੁੰਦੇ ਨੇ, ਪੁਲਿਸ ਚੱਕਦੀ ਆ ਤੇ ਇਹ ਬੰਦਿਆਂ ਦੇ ਉੱਤੇ ਤਸ਼ੱਦਦ ਹੋਇਆ, ਇਹ ਬੰਦਿਆਂ ਨੂੰ ਜੇਲ੍ਹਾਂ ਦੇ ਵਿੱਚ ਧੱਕਿਆ, ਇਹ ਬੰਦਿਆਂ ਨੂੰ ਇਹਨਾਂ ਦੇ ਪਰਿਵਾਰਾਂ ਤੇ ਤਸ਼ੱਦਦ ਹੋਇਆ। ਇਹ ਉਹ ਯੋਧੇ ਨੇ, ਇਹਨਾਂ ਨੇ ਹੀ ਸਾਡੇ ਜੀਰੇ ਦੇ ਵਿੱਚੋਂ ਲੀਡ ਜਿਤਾਈ ਆ। ਇਹ ਉਹ ਚਿਹਰੇ ਨੇ, ਮੈਂ ਤੁਹਾਨੂੰ ਬੇਨਤੀ ਕਰੂੰਗਾ ਤੁਸੀਂ ਇਹਨਾਂ ਨਾਲ ਗੱਲ ਜ਼ਰੂਰ ਕਰੋ।
ਜਿੱਥੇ ਕੁਲਬੀਰ ਸਿੰਘ ਜੀਰਾ ਜੀ ਵੱਲੋਂ ਵੱਡੇ ਦਾਅਵੇ ਕੀਤੇ ਜਾਂਦੇ ਸੀ ਜਿੱਤ ਦੇ, ਕਿਵੇਂ ਵੇਖਦੇ ਹੋ ਤੁਸੀਂ ਅੱਜ ਉਹਨਾਂ ਦੇ ਸ਼ਹਿਰ ਤੋਂ ਜੱਲੂਪੁਰ ਖੇੜਾ ਪਹੁੰਚੇ ਹੋਏ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਜੋ 6 ਜੂਨ ਨੂੰ ਜੋ ਸਾਡੇ ਸ਼ਹੀਦ ਆ, ਅਸੀਂ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ। ਔਰ ਦੂਸਰਾ ਜਿਹੜਾ ਤੁਸੀਂ ਵੇਖ ਹੀ ਚੁੱਕੇ ਹੋ ਵੀ ਜਿਹੜੀ ਅੱਜ ਜਿਹੜੀ ਲੋਕਾਂ ਨੇ ਇੱਕ ਫੈਸਲਾ, ਜਿਹੜਾ ਸੰਗਤ ਦਾ ਫੈਸਲਾ, ਉਹ ਆ ਚੁੱਕਾ ਹੈ। ਹੁਣ ਤਾਂ ਕੋਈ ਕਹਿਣ ਵਾਲੀ ਗੱਲ ਨਹੀਂ। ਔਰ ਮੈਂ ਇੱਕ ਗੱਲ ਕਰਾਂਗਾ, ਅੱਜ ਜਿਹੜਾ ਇਹ ਫੈਸਲਾ ਹੈ, ਇਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੇ ਜਿਤਾਉਣ ਤੱਕ ਨਹੀਂ, ਇਹਦਾ ਸਾਰਾ ਇੱਕ ਸਾਡੀ ਦੁਨੀਆ ਦੇ ਵਿੱਚ ਰਹਿੰਦੇ ਹਰ ਸਿੱਖ ਨੇ ਇੱਕ ਜਿਹੜਾ ਸਬੂਤ ਦਿੱਤਾ ਜ਼ੁਲਮ ਦੇ ਵਿਰੁੱਧ। ਜਿਹੜੇ ਅੱਜ 6 ਜੂਨ ਦਾ ਜਾਂ ਆਪਾਂ ਜਿਹੜੀ ਆ ਕਹਿੰਦੇ ਵੀ ਜਿਹੜੀ ਜਿੱਤ ਵੀ 6 ਜੂਨ ਨੂੰ ਸਮਰਪਿਤ ਹੈ। ਕਿਉਂ ਸਮਰਪਿਤ ਹੈ? ਵੀ ਸਿੱਖਾਂ ਤੇ ਜਿਹੜਾ ਲਗਾਤਾਰ ਜਿਹੜਾ ਸਾਡੀਆਂ ਇਹ ਹਕੂਮਤਾਂ ਨੇ ਜਿਹੜੀਆਂ ਧੱਕਾ ਕਰ ਰਹੀਆਂ ਹਨ। ਔਰ ਅੱਜ ਜਿਹੜਾ ਭਾਈ ਸਾਹਿਬ ਤੇ ਵੀ ਜਿਹੜਾ ਐਡਾ ਐਡਾ ਵੱਡਾ ਜ਼ੁਲਮ ਕਰਕੇ ਇੱਕ ਬੇਗੁਨਾਹ ਸਾਡੇ ਸਿੰਘਾਂ ਨੂੰ ਜਿਹੜਾ ਅੰਦਰ ਡੱਕਿਆ, ਅੱਜ ਇਸ ਸੰਗਤ ਨੇ ਇਸੇ ਇਹਨਾਂ ਦੇ ਤਰੀਕੇ ਨਾਲ ਹੀ ਜੋ ਹਿੰਦ ਸਰਕਾਰ ਦੇ ਇੱਕ ਲੋਕਤੰਤਰ ਤਰੀਕਾ ਜਿਹੜਾ ਮੰਨਦੇ ਆ, ਉਸ ਤਰੀਕੇ ਹੀ ਇੱਕ ਜਿਹੜਾ ਫੈਸਲਾ ਸੁਣਾਇਆ। ਔਰ ਮੈਂ ਇਹ ਗੱਲ ਕਹਿੰਦਾ ਇਹਨਾਂ ਹਕੂਮਤਾਂ ਨੂੰ ਵੀ ਇਹਨਾਂ ਨੂੰ ਸਮਝ ਆ ਜਾਣੀ ਚਾਹੀਦੀ ਹੈ ਵੀ ਲੋਕ ਜਿਹੜੇ ਉਹ ਸੱਚ ਦੇ ਨਾਲ ਖੜੇ ਆ। ਜੇਕਰ ਅਸੀਂ ਅੱਜ ਵੀ ਇਹੋ ਜਿਹੇ ਤਸ਼ੱਦਦ ਕਰਾਂਗੇ ਤੇ ਲੋਕ ਸਾਡਾ ਵਿਰੋਧ ਕਰਨਗੇ।
ਤੁਹਾਨੂੰ ਵੀ ਤਸ਼ੱਦਦ ਝੱਲਣਾ ਪਿਆ ਜੀ ਜਦੋਂ ਭਾਈ ਸਾਹਿਬ ਦੇ ਨਾਲ?
ਬਿਲਕੁਲ ਜੀ, ਮੈਂ ਉਹੀ ਗੱਲ ਕਹਿੰਦਾ ਜੀ, ਜਦੋਂ ਗੱਲ ਚੱਲਦੀ ਹੈ ਤੇ ਜੇ ਅਸੀਂ ਕਹਿੰਦੇ ਜੀ ਅਸੀਂ ਕਾਨੂੰਨ ਨੂੰ ਮੰਨਦੇ ਨਹੀਂ, ਤੇ ਮੈਂ ਇਹ ਗੱਲ ਕਹਿੰਦਾ ਵੀ ਜਦੋਂ ਜਿਹੜੇ ਕਾਨੂੰਨ ਦੇ ਰਖਵਾਲੇ ਬਣਦੇ ਆ, ਜਦੋਂ ਉਹੀ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਆ, ਤੇ ਫਿਰ ਮੈਨੂੰ ਕਹੋ ਵੀ ਕਿਵੇਂ ਯਕੀਨ ਰਹਿ ਜੂ ਤੁਹਾਡਾ ਕਾਨੂੰਨ ਤੇ? ਅੱਜ ਅਸੀਂ ਜਦੋਂ ਇੱਕ ਗੱਲ ਸੀ ਵੀ ਜਦੋਂ ਭਾਈ ਸਾਹਿਬ ਨੂੰ ਘੇਰਾ ਪਾਇਆ ਤੇ ਸਾਡੇ ਜਿਹੜੇ ਨੌਜਵਾਨ ਵੀਰ ਸੀ ਤੇ ਉਹਨਾਂ ਨੇ ਇੱਕ ਰੋਸ ਪ੍ਰਗਟ ਕੀਤਾ, ਕਿਉਂਕਿ ਸੰਗਤ ਨੂੰ ਇਸ ਤਰ੍ਹਾਂ ਸ਼ੱਕ ਲੱਗਾ ਕਿ ਕੋਈ ਭਾਈ ਸਾਹਿਬ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਨਜਾਇਜ਼ ਇਸ ਤਰ੍ਹਾਂ ਕਹਿੰਦੇ ਵੀ ਕੋਈ ਹਮਲਾ ਨਾ ਕੀਤਾ ਜਾਵੇ, ਵੀ ਜਿਹੜਾ ਉਹਨਾਂ ਦਾ ਨੁਕਸਾਨ ਕੀਤਾ ਜਾਵੇ। ਤਾਂ ਰੋਸ ਵਜੋਂ ਜਿਹੜਾ ਅਸੀਂ ਉੱਥੇ ਹਰੀਕੇ ਧਰਨਾ ਦਿੱਤਾ, ਪਰ ਉਹਦੇ ਹਰੇਕ ਸ਼ਾਂਤਮਈ ਧਰਨੇ ਦੇ ਉੱਪਰ ਲਾਠੀਚਾਰਜ ਕਰਕੇ ਸਾਡੇ ਸਾਧਨ ਜਿਹੜੇ ਭੰਨੇ ਗਏ ਔਰ ਸਾਡੇ ਸਿੰਘਾਂ ਦੇ 307 ਤੱਕ ਦੇ ਪਰਚੇ ਕਰਕੇ ਜੇਲ੍ਹਾਂ 'ਚ ਡੱਕਿਆ ਗਿਆ। ਤਾਂ ਫਿਰ ਮੈਨੂੰ ਲੱਗਦਾ ਵੀ ਫਿਰ ਹਕੂਮਤ ਨੂੰ ਜਿਹੜੀਆਂ ਸਰਕਾਰਾਂ ਜਿਹੜੀਆਂ ਫਿਰ ਉਹ ਜਵਾਬ ਦੇਣ ਵੀ ਲੋਕ ਕਿਹੜੇ ਕਾਨੂੰਨ ਨੂੰ ਮੰਨਣ, ਵੀ ਇੱਕ ਆਮ ਜਿਹੜੇ ਲੋਕ ਬੈਠੇ ਉਹਨਾਂ ਨੂੰ ਤੁਸੀਂ ਕੁੱਟ ਕੇ ਉਹਨਾਂ ਦੇ ਜਿਹੜੇ ਨਜਾਇਜ਼ ਪਰਚੇ ਪਾਉਣੇ ਹੋ, ਤਾਂ ਫਿਰ ਕਿਤੇ ਨਾ ਕਿਤੇ ਜਿਹੜਾ ਸਾਡਾ ਵਿਸ਼ਵਾਸ ਉੱਠ ਜਾਂਦਾ। ਇਸ ਕਰਕੇ ਆ ਜਿਹੜਾ ਸੰਗਤ ਦਾ ਫੈਸਲਾ ਉਹ ਇਹ ਜ਼ੁਲਮ ਦੇ ਵਿਰੁੱਧ ਆ। ਅੱਜ ਇੱਕ ਸੱਚ ਦੀ ਪਛਾਣ ਹੋਈ ਹੈ ਵੀ ਲੋਕ ਸੱਚ ਨਾਲ ਖੜੇ ਆ। ਵੇਖੋ, ਵੋਟਾਂ ਦਾ ਇਕੱਲਾ ਖਡੂਰ ਸਾਹਿਬ ਹਲਕੇ ਵਾਲੇ ਪਾਏ ਆ, ਪਰ ਤੁਸੀਂ ਗੱਲ ਕਰੋ ਤੇ ਇਹਨਾਂ ਦਿਨਾਂ ਦੇ ਵਿੱਚ ਇੱਕ ਜਿੱਥੇ ਵੀ ਪੰਜਾਬੀ ਜਾਂ ਸੁਹਿਰਦ ਲੋਕ ਬੈਠੇ ਸੀ, ਉਹਨਾਂ ਹੀ ਭਾਈ ਸਾਹਿਬ ਦੀ ਜਿਹੜੀ ਉਹ ਮਦਦ ਕੀਤੀ ਔਰ ਉਹਨਾਂ ਦੀ ਜਿੱਤ ਦੇ ਵਿੱਚ ਹਿੱਸਾ ਪਾਇਆ।
ਬਹੁਤ ਬਹੁਤ ਧੰਨਵਾਦ ਜੀ। ਘੱਟ ਲਫ਼ਜ਼ਾਂ ਦੇ ਵਿੱਚ, ਥੋੜੇ ਸਮੇਂ ਦੇ ਵਿੱਚ ਜਿੰਨੀ ਵੀ ਸੰਗਤ ਵੇਖ ਰਹੀ, ਕੀ ਵਿਚਾਰ ਵੀਰ ਜੀ ਤੁਹਾਡੇ ਰਹਿਣਗੇ?
ਮੇਰਾ ਵਿਚਾਰ ਜੀ ਇਹ ਆ, ਮਾਰਟਿਨ ਲੂਥਰ ਕਿੰਗ ਕਹਿੰਦਾ ਵਾ, "There Can't be a peace without justice." ਜਿੰਨਾ ਚਿਰ ਤੁਸੀਂ ਇੱਥੇ ਇਨਸਾਫ ਨਹੀਂ ਦੇਵੋਗੇ, ਮੈਂ ਸਿੱਧਾ ਇੰਡੀਅਨ ਸਟੇਟ ਨੂੰ ਇਹ ਕਹਿਣਾ ਚਾਹੁੰਦਾ ਵਾਂ, ਜਿੰਨਾ ਚਿਰ ਤੁਸੀਂ ਇੱਥੇ ਇਨਸਾਫ ਨਹੀਂ ਦੇਵੋਗੇ, ਇੱਥੇ ਪੀਸ ਨਹੀਂ ਰਹਿ ਸਕਦਾ। ਤੁਸੀਂ ਜਿਹੜੇ ਬੰਦੇ ਜਿੱਤੇ ਉਹਨਾਂ ਨੂੰ ਵੀ ਨਹੀਂ ਛੱਡਣ ਦੇ। ਇੱਕ ਥਾਂ ਤੇ ਜਦੋਂ ਕੌਮ ਇਕੱਠੀ ਹੋਈ ਆ, ਕਿੰਨੇ ਬੰਦੀ ਸਿੰਘ ਨੇ, ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਕਿੰਨੇ ਉੱਥੇ ਰਹਿੰਦੇ ਰਹੇ ਆ। ਕੌਮੀ ਇਨਸਾਫ ਐਡਾ ਵੱਡਾ ਮੋਰਚਾ ਉੱਤੇ ਤੱਕ ਗਿਆ, ਤਾਂ ਵੀ ਤੁਹਾਡੇ ਬੰਦੀ ਸਿੰਘਾਂ ਨੂੰ ਨਹੀਂ ਛੱਡਿਆ ਗਿਆ। ਪੂਰੀ ਉਮੀਦ ਆ ਵੀ ਇਹਨਾਂ ਨੇ ਭਾਈ ਅੰਮ੍ਰਿਤਪਾਲ ਨੂੰ ਨਹੀਂ ਛੱਡਣਾ, ਜੋ ਮਰਜ਼ੀ ਹੋ ਜਾਣ। ਇਹ ਕਹਿੰਦੇ ਨੇ ਕਿ ਤੁਸੀਂ ਕਾਨੂੰਨ ਦੇ ਵਿੱਚ ਵਿਸ਼ਵਾਸ ਕਰੋ। ਇੱਕ ਬੰਦੇ ਦਾ ਇੱਕ ਦੇਸ਼ ਦੇ ਨਾਲ ਕੀ ਰਿਸ਼ਤਾ ਹੁੰਦਾ ਵਾ? ਦੇਸ਼ ਦਾ ਮਤਲਬ ਹੁੰਦਾ ਵਾ ਕਿ ਉਹ ਬੰਦੇ ਦੇ ਜਾਨ ਤੇ ਮਾਲ ਦੀ ਰਾਖੀ ਕਰੇ, ਤੇ ਬੰਦੇ ਦਾ ਫਰਜ਼ ਬਣਦਾ ਕਿ ਦੇਸ਼ ਦੇ ਪ੍ਰਤੀ ਵਫਾਦਾਰ ਰਹੇ। ਅੱਜ ਦੇ ਦਿਨ ਇਹਨਾਂ ਨੇ ਸਾਡਾ ਅਕਾਲ ਤਖਤ ਢਾਤਾ, ਇਹਨਾਂ ਨੇ ਸਾਡੇ ਨਜਾਇਜ਼ ਬੰਦੇ ਫੜ ਫੜ ਅੰਦਰ ਕੀਤੇ ਆ, ਫਿਰ ਸਾਡੀ ਵਫਾਦਾਰੀ ਕਿੱਧਰ ਨੂੰ ਜਾਊਗੀ? ਮੈਂ ਕਹਿਣਾ ਚਾਹੁੰਦਾ ਵਾਂ ਇੰਡੀਅਨ ਸਟੇਟ ਨੂੰ, ਅਸੀਂ ਵਫਾਦਾਰ ਕਿਉਂ ਰਹੀਏ? ਅਸੀਂ ਇੰਡੀਆ ਦੇ ਨਾਲ ਕਿਉਂ ਵਫਾਦਾਰ ਰਹੀਏ? ਅੱਜ ਭਾਈ ਅੰਮ੍ਰਿਤਪਾਲ ਸਿੰਘ ਐਡੀ ਵੱਡੀ ਲੀਡ ਨਾਲ ਜਿੱਤਿਆ ਵਾ, ਇਹਨਾਂ ਨੇ ਫਿਰ ਵੀ ਨਹੀਂ ਜੇ ਛੱਡਣਾ।
ਬਹੁਤ ਔਖਾ ਵਾ ਵੀ ਜੇ ਇਹ ਛੱਡ ਦੇਣ, ਕਿਉਂਕਿ ਇਹਨਾਂ ਨੂੰ ਪੂਰਾ ਡਰ ਆ, ਕਿਉਂਕਿ ਜਿੱਦਾਂ ਜਿਹੜੇ ਢੰਗ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੇ ਐਡੀ ਜਲਦੀ ਮੋਬਿਲਾਈਜ਼ਿੰਗ ਕੀਤੀ ਆ, ਕੋਈ ਹੋਰ ਲੀਡਰ ਨਹੀਂ ਕਰ ਸਕਦਾ। ਅੱਜ ਸਾਰਾ ਪੰਜਾਬ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜਾ।
ਜੱਲੂਪੁਰ ਖੇੜਾ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ। ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਇੱਥੇ ਪਹੁੰਚੀ ਹੈ। ਗੱਲਬਾਤ ਕਰਕੇ ਜਾਣਦੇ ਹਾਂ ਭਾਵਨਾਵਾਂ ਕੀ ਨੇ, ਕਿਸ ਤਰੀਕੇ ਦੇ ਨਾਲ ਵੇਖਦੇ ਨੇ। ਵੱਡੀ ਜਿੱਤ ਵੀ ਜਿਹੜੀ ਹੈ ਉਹ ਭਾਈ ਸਾਹਿਬ ਉਹਨਾਂ ਦੀ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਹੋਈ ਹੈ, ਜਿੱਥੇ ਸਾਰੀਆਂ ਹੀ ਪਾਰਟੀਆਂ ਵੱਲੋਂ ਵੱਡੇ ਦਾਅਵੇ ਕੀਤੇ ਜਾਂਦੇ ਸਨ, ਪਰ ਵੱਡੀ ਲੀਡ ਦੇ ਨਾਲ ਜਿਹੜਾ ਹੈ ਲੋਕਾਂ ਨੇ, 9 ਹਲਕਿਆਂ ਦੇ ਲੋਕਾਂ ਨੇ ਜਿਹੜਾ ਉਹ ਫਤਵਾ ਜਥੇਦਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਣਾਂ ਨੂੰ ਦਿੱਤਾ। ਮੇਰੇ ਨਾਲ ਭਾਈ ਸਾਹਿਬ ਜੀ ਹੁਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਹੈ ਤੇ ਕਿੱਥੋਂ ਪਹੁੰਚੇ ਤੁਸੀਂ ਅੱਜ?
ਮੈਂ ਡਾਕਟਰ ਸੰਦੀਪ ਸਿੰਘ, ਪਿੰਡ ਫੇਲੋਕੇ ਤੋਂ ਅਸੀਂ ਕਾਫੀ ਸੰਗਤ ਲੈ ਕੇ ਪਹੁੰਚੇ ਹਾਂ ਤੇ ਅਸੀਂ ਅੱਜ ਹਾਜ਼ਰੀ ਭਰੀ ਆ ਭਾਈ ਸਾਹਿਬ ਜੀ ਦੀ ਜਿੱਤ ਦੀ ਖੁਸ਼ੀ ਵਿੱਚ ਤੇ ਸ਼ਹੀਦਾਂ ਸਿੰਘਾਂ ਨੂੰ ਸਮਰਪਿਤ ਜੋ ਅੱਜ ਪ੍ਰੋਗਰਾਮ ਰੱਖਿਆ ਗਿਆ, ਉਹਦੇ ਵਿੱਚ ਅਸੀਂ ਸੰਗਤ ਲੈ ਕੇ ਹਾਜ਼ਰੀ ਭਰੀ ਹੈ ਜੀ।
ਕੀ ਕਹਿਣਾ ਚਾਹੋਗੇ, ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੀਓ ਆਇਆਂ ਤੇ ਜਿਨ੍ਹਾਂ ਨੇ ਇੰਨੀ ਵੱਡੀ ਲੀਡ ਭਾਈ ਸਾਹਿਬ ਨੂੰ ਦੇ ਕੇ ਜਿਤਾਇਆ ਤੇ ਬਹੁਤ ਸੰਗਤਾਂ ਦਾ ਧੰਨਵਾਦ ਵੀ ਬਹੁਤ ਚੜ੍ਹਦੀ ਕਲਾ ਨਾਲ ਸੰਗਤਾਂ ਨੇ ਵੱਧ ਚੜ੍ਹ ਕੇ ਵੋਟਾਂ ਪਾਈਆਂ। ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ।
ਜੀ, ਕਿਸ ਤਰੀਕੇ ਦੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਥੇਦਾਰ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਨਾਲ ਤੁਹਾਡੇ ਵੱਲੋਂ ਸਹਿਯੋਗ ਰਹਿਣਗੇ?
ਸੰਗਤਾਂ ਦਾ ਸਾਰਿਆਂ ਦਾ ਇਹ ਸਭ ਤੋਂ ਪਹਿਲਾਂ ਤੇ ਉਹਨਾਂ ਦਾ ਭਾਈ ਸਾਹਿਬ ਦਾ ਵੱਡਾ ਕੰਮ ਨਸ਼ੇ ਬੰਦ ਕਰਾਉਣਾ ਜੀ। ਉਹਨਾਂ ਦਾ ਇਹ ਸੰਗਤਾਂ ਨੂੰ ਅਪੀਲ ਸੀ ਕਿ ਪਹਿਲਾਂ ਸਭ ਤੋਂ ਨਸ਼ੇ ਬੰਦ ਹੋਣਗੇ, ਫਿਰ ਸੰਗਤ ਨੂੰ ਗੁਰੂ ਨਾਲ ਜੋੜ ਕੇ ਅੰਮ੍ਰਿਤ ਛਕਾਇਆ ਜਾਊਗਾ। ਤੇ ਸਾਰੀ ਸੰਗਤ ਨੂੰ ਇਹੋ ਬੇਨਤੀ ਹੈ ਕਿ ਭਾਈ ਸਾਹਿਬ ਦਾ ਸਹਿਯੋਗ ਦੇਣ, ਨਸ਼ੇ ਬੰਦ ਕਰਾਏ ਜਾਣ ਪਿੰਡ ਪਿੰਡ ਤੇ ਚੜ੍ਹਦੀ ਕਲਾ ਨਾਲ ਇਹਨਾਂ ਵਿੱਚ ਹਾਜ਼ਰੀ ਭਰੀ ਜਾਵੇ। ਧੰਨਵਾਦ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸੋ ਜਿਨ੍ਹਾਂ ਨਾਲ ਸਾਡੀ ਗੱਲਬਾਤ ਹੋਈ, ਇਹ ਸਨ ਜਥੇਦਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਦੇ ਪਿਤਾ ਜੀ ਅਤੇ ਉਹਨਾਂ ਦੇ ਸਮਰਥਕਾਂ ਦੇ ਨਾਲ ਸਾਡੀ ਗੱਲਬਾਤ ਹੋਈ। ਅੱਜ ਜੱਲੂਪੁਰ ਖੇੜਾ ਵਿਖੇ ਜਿਹੜੇ ਨੇ ਉਹ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜੇ ਹੈ ਅੱਜ ਪਾਠਾਂ ਦੇ ਭੋਗ ਪਾਏ ਗਏ ਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਇੱਥੇ ਪਹੁੰਚੀ ਸੀ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਜੱਲੂਪੁਰ ਖੇੜਾ।